परमेश्वर के नाम की जोर से, जोर से हालेलुया। ਅਪੋਸਟਲ ਜੀ, ਸਿਸਟਰ ਦਾ ਨਾਮ ਮਨਦੀਪ ਹੈ। ਇਹ ਸਿਸਟਰ ਬਟਾਲਾ ਰੋਡ, ਵਿਜੇ ਨਗਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਪਿਛਲੇ 40 ਸਾਲ ਤੋਂ ਇਹ ਸਿਸਟਰ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਸੀ। ਇਹ ਦੱਸਦੇ ਹਨ ਕਿ ਬਚਪਨ ਤੋਂ ਹੀ ਇਹ ਸਿਸਟਰ ਬਿਮਾਰ ਰਹਿਣ ਲੱਗ ਪਏ, ਜੋ ਕਿ ਇਹਨਾਂ ਨੂੰ ਸਾਹ ਦੀ ਪ੍ਰੋਬਲਮ ਸ਼ੁਰੂ ਹੋ ਗਈ। ਜਦ ਇਹਨਾਂ ਨੇ ਡਾਕਟਰ ਨੂੰ ਚੈੱਕ ਕਰਵਾਇਆ ਤਾਂ ਡਾਕਟਰ ਨੇ ਇਹਨਾਂ ਨੂੰ ਸਾਹ ਵਾਲਾ ਪੰਪ ਯੂਜ਼ ਕਰਨ ਲਈ ਦੇ ਦਿੱਤਾ, ਜੋ ਕਿ ਸਾਰੀ ਉਮਰ ਲਈ ਯੂਜ਼ ਕਰਨਾ ਸੀ। ਇਹਨਾਂ ਨੂੰ ਜਦੋਂ ਵੀ ਸਾਹ ਦੀ ਪ੍ਰੋਬਲਮ ਆਉਂਦੀ ਤਾਂ ਉਦੋਂ ਹੀ ਇਹ ਪੰਪ ਯੂਜ਼ ਕਰਦੇ। ਇਸ ਦੇ ਨਾਲ ਨਾਲ ਇਹਨਾਂ ਦਾ ਸਿਰ ਦਰਦ, ਬੀਪੀ ਵੱਧਦਾ ਤੇ ਪੂਰੀ ਬੋਡੀ ਵਿੱਚ ਦਰਦਾਂ ਰਹਿਣੀਆਂ ਸ਼ੁਰੂ ਹੋ ਜਾਂਦੀਆਂ, ਜਿਸ ਕਾਰਨ ਬਿਨਾਂ ਇੱਕ ਦਿਨ ਵੀ ਛੱਡੇ ਇਹ ਹਰ ਰੋਜ਼ ਤਿੰਨ ਤਿੰਨ ਟਾਈਮ ਮੈਡੀਸਿਨ ਖਾਂਦੇ ਤੇ 5 ਦਿਨ ਬਾਅਦ ਇਹਨਾਂ ਨੂੰ ਬਾਂਹ ਤੇ ਇੰਜੈਕਸ਼ਨ ਲਗਵਾਉਣਾ ਪੈਂਦਾ ਸੀ। ਇਹ ਸਿਸਟਰ ਦੱਸਦੇ ਹਨ ਕਿ ਮੈਡੀਸਿਨ ਖਾਣ ਤੋਂ ਬਿਨਾਂ ਇਹਨਾਂ ਦਾ ਬੈੱਡ ਤੋਂ ਉੱਠਣਾ ਵੀ ਬਹੁਤ ਔਖਾ ਸੀ। ਇਹ ਮੈਡੀਸਿਨ ਖਾ ਕੇ ਹੀ ਤੁਰਦੇ ਫਿਰਦੇ ਤੇ ਘਰ ਦਾ ਕੰਮ ਕਰ ਪਾਉਂਦੇ ਸੀ। ਉਸ ਤੋਂ ਬਾਅਦ ਇਹਨਾਂ ਦੀ ਮੈਰਿਜ ਹੋਈ। ਮੈਰਿਜ ਹੋਣ ਤੋਂ ਬਾਅਦ ਇਹਨਾਂ ਦੀਆਂ ਇਹ ਸਭ ਪ੍ਰੋਬਲਮਾਂ ਹੋਰ ਵੀ ਜ਼ਿਆਦਾ ਵੱਧ ਗਈਆਂ ਤੇ ਇਹ ਫਿਰ ਤੋਂ ਲਗਾਤਾਰ ਮੈਡੀਸਿਨ ਖਾਂਦੇ ਰਹੇ। ਮੈਡੀਸਿਨ ਇੰਨੀ ਜ਼ਿਆਦਾ ਸੀ ਕਿ ਪੈਸਿਆਂ ਦੀ ਤੰਗੀ ਕਾਰਨ ਇਹ ਘਰ ਵਿੱਚ ਖਾਣਾ ਵੀ ਘੱਟ ਬਣਾਉਂਦੇ ਕਿ ਮੇਰੀ ਮੈਡੀਸਿਨ ਲਿਆਂਦੀ ਜਾਵੇਗੀ। ਇਹ ਸਿਸਟਰ ਦੱਸਦੇ ਹਨ, ਇਹਨਾਂ ਦੇ ਪਤੀ ਵੀ ਹਰ ਟਾਈਮ ਇਹਨਾਂ ਨਾਲ ਲੜਾਈ ਝਗੜਾ ਕਰਦੇ ਰਹਿੰਦੇ। ਇਹਨਾਂ ਦੇ ਦੋ ਬੱਚੇ ਹੋਣ ਤੋਂ ਬਾਅਦ ਵੀ ਸੇਮ ਇਸੇ ਤਰ੍ਹਾਂ ਇਹਨਾਂ ਦੀਆਂ ਹੋਰ ਵੀ ਬਿਮਾਰੀਆਂ ਵੱਧਦੀਆਂ ਗਈਆਂ ਤੇ ਇਹਨਾਂ ਦੀਆਂ ਬਿਮਾਰੀਆਂ ਦੇ ਕਾਰਨ ਇਹਨਾਂ ਦੇ ਹਸਬੰਡ ਨੇ ਇਹਨਾਂ ਨੂੰ 20 ਸਾਲ ਬਾਅਦ ਛੱਡ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਦੂਜੀ ਜਗ੍ਹਾ ਤੇ ਮੈਰਿਜ ਕਰਵਾਈ, ਪਰ ਫਿਰ ਤੋਂ ਸੇਮ ਉਹੀ ਬਿਮਾਰੀਆਂ ਇਹਨਾਂ ਦੀਆਂ ਹੋਰ ਵੱਧ ਗਈਆਂ। ਇਹ ਦੱਸਦੇ ਹਨ ਕਿ ਪਿਛਲੇ 3 ਮਹੀਨਿਆਂ ਤੋਂ ਇਹਨਾਂ ਨੂੰ ਹਰ 2 ਦਿਨ ਬਾਅਦ ਹੀ ਦੰਦਲਾਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਮੈਡੀਸਿਨ ਵੀ ਅਸਰ ਨਹੀਂ ਸੀ ਕਰਦੀ। ਇਹ ਹਸਪੀਟਲ ਵਿੱਚ ਵੀ ਐਡਮਿਟ ਰਹੇ। ਇਹ ਦੱਸਦੇ ਹਨ ਕਿ ਜਿੰਨਾ ਟਾਈਮ ਇਹ ਹਸਪੀਟਲ ਐਡਮਿਟ ਰਹੇ, ਓਨਾ ਟਾਈਮ ਤਾਂ ਇਹ ਠੀਕ ਰਹੇ, ਪਰ ਫਿਰ ਤੋਂ ਇਹਨਾਂ ਦਾ ਉਹੀ ਹਾਲ ਹੋਣਾ ਸ਼ੁਰੂ ਹੋ ਗਿਆ। ਇਹ ਸਿਸਟਰ ਇਹ ਸਭ ਬਿਮਾਰੀਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ। ਇਹ ਹਰ ਟਾਈਮ ਇਹੀ ਸੋਚਦੇ ਕਿ ਮੈਂ ਠੀਕ ਨਹੀਂ ਹੋ ਸਕਦੀ, ਮੈਂ ਕੋਈ ਜ਼ਹਿਰੀਲੀ ਚੀਜ਼ ਖਾ ਕੇ ਮਰ ਜਾਵਾਂਗੀ। ਉਸ ਤੋਂ ਬਾਅਦ ਇਹਨਾਂ ਨੂੰ ਕਿਸੇ ਨੇ ਪਰਮਜੀਤ ਸਹੋਤਾ ਮਿਨਿਸਟਰੀ ਬਾਰੇ ਦੱਸਿਆ। ਇਹ ਸਿਸਟਰ 28 ਦਿਨ ਪਹਿਲਾਂ ਸ਼ਾਮ ਦੀ ਬੰਦਗੀ ਤੇ ਪਹਿਲੀ ਵਾਰ ਚਰਚ ਭਵਨ ਵਿੱਚ ਆਏ। ਵਚਨਾਂ ਨੂੰ ਸੁਣਿਆ ਤੇ ਬੰਦਗੀ ਹੋਣ ਤੋਂ ਬਾਅਦ ਇਹ ਸਿਸਟਰ ਨੇ ਆਪਣੀ ਸਾਰੀ ਪ੍ਰੋਬਲਮ ਅਪੋਸਟਲ ਜੀ ਨੂੰ ਦੱਸੀ, ਤਾਂ ਅਪੋਸਟਲ ਜੀ ਨੇ ਇਹਨਾਂ ਨੂੰ ਪ੍ਰੋਫੈਟਿਕ ਵਰਡ ਦਿੱਤੇ ਕਿ ਤੁਸੀਂ ਸ਼ਾਮ ਦੀ ਬੰਦਗੀ ਅਤੇ ਐਤਵਾਰ ਦੀ ਮੀਟਿੰਗ ਤੇ ਲਗਾਤਾਰ ਆਓ, ਤੁਸੀਂ ਬਿਲਕੁਲ ਠੀਕ ਹੋ ਜਾਵੋਗੇ। ਇਹਨਾਂ ਉਸ ਪ੍ਰੋਫੈਟਿਕ ਵਰਡਸ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ ਤੇ ਲਗਾਤਾਰ ਸ਼ਾਮ ਦੀ ਬੰਦਗੀ ਤੇ ਐਤਵਾਰ ਦੀ ਮੀਟਿੰਗ ਤੇ ਆਉਂਦੇ ਰਹੇ। ਇਹ ਦੱਸਦੇ ਹਨ ਕਿ ਜਿਵੇਂ ਜਿਵੇਂ ਹੀ ਇਹ ਲਗਾਤਾਰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਂਦੇ ਰਹੇ, ਉਵੇਂ ਉਵੇਂ ਹੀ ਇਹਨਾਂ ਦੀ ਸਾਹ ਦੀ ਪ੍ਰੋਬਲਮ ਘਟਣੀ ਸ਼ੁਰੂ ਹੋ ਗਈ। ਤੇ ਜਿਸ ਦਿਨ ਇਹ ਚਰਚ ਭਵਨ ਵਿੱਚ ਆਉਣਾ ਸ਼ੁਰੂ ਹੋ ਗਏ, ਉਸ ਦਿਨ ਤੋਂ ਹੀ ਜੋ ਇਹ 40 ਸਾਲ ਤੋਂ ਮੈਡੀਸਿਨ ਖਾ ਰਹੇ ਸੀ, ਉਹ ਖਾਣੀ ਬੰਦ ਕਰ ਦਿੱਤੀ। ਤੇ ਜੋ ਇਹਨਾਂ ਦਾ ਬੀਪੀ ਵੱਧਦਾ ਸੀ, ਉਹ ਨਾਰਮਲ ਹੋ ਗਿਆ। ਤੇ ਜੋ ਇਹਨਾਂ ਨੂੰ 3 ਮਹੀਨਿਆਂ ਪਹਿਲਾਂ ਤੋਂ 2 ਦਿਨ ਬਾਅਦ ਹੀ ਦੰਦਲਾਂ ਪੈਣੀਆਂ ਸ਼ੁਰੂ ਹੋ ਗਈਆਂ ਸੀ, ਉਹ ਵੀ ਪੈਣੀਆਂ ਬੰਦ ਹੋ ਗਈਆਂ। ਤੇ ਜੋ ਇਹਨਾਂ ਦਾ ਹਰ ਟਾਈਮ ਸਿਰ ਭਾਰਾ ਤੇ ਦਰਦ ਹੁੰਦਾ ਰਹਿੰਦਾ ਸੀ, ਉਹ ਵੀ ਬਿਲਕੁਲ ਦਰਦ ਹੋਣਾ ਬੰਦ ਹੋ ਗਿਆ। ਕਲੀਸਿਆ, ਜਿਵੇਂ ਪਵਿੱਤਰ ਬਾਈਬਲ ਦੇ ਵਚਨਾਂ ਵਿੱਚ ਲਿਖਿਆ ਹੈ, ਜ਼ਬੂਰ 103 ਚੈਪਟਰ ਦੀ 3-4 ਆਇਤ ਵਿੱਚ ਲਿਖਿਆ ਹੈ, ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹੈ, ਉਹ ਸਾਰੇ ਰੋਗਾਂ ਤੋਂ ਤੈਨੂੰ ਨਿਰੋਇਆ ਕਰਦਾ ਹੈ, ਉਹ ਤੇਰੀ ਜਿੰਦ ਨੂੰ ਟੋਏ ਤੋਂ ਛੁਟਕਾਰਾ ਦਿੰਦਾ ਹੈ, ਉਹ ਤੇਰੇ ਸਿਰ ਉੱਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ ਹੈ। ਇਹ ਦੱਸਦੇ ਹਨ ਕਿ ਅਪੋਸਟਲ ਜੀ ਦੇ ਕਹੇ ਅਨੁਸਾਰ ਜਦ ਇਹ ਲਗਾਤਾਰ ਚਰਚ ਭਵਨ ਵਿੱਚ ਆਉਂਦੇ ਰਹੇ ਤੇ ਚਰਚ ਭਵਨ ਵਿੱਚ ਆਉਣ ਤੋਂ 13 ਦਿਨ ਬਾਅਦ ਹੀ ਇਹ ਆਪਣੀਆਂ ਹਰ ਬਿਮਾਰੀਆਂ ਤੋਂ ਬਿਲਕੁਲ ਫ੍ਰੀ ਹੋ ਗਏ। ਹਾਲੇਲੂਇਆ! ਤੇ ਜੋ ਇਹ 40 ਸਾਲ ਤੋਂ ਮੈਡੀਸਿਨ ਖਾ ਰਹੇ ਸੀ, ਜੋ ਦਵਾਈਆਂ ਦਾ ਇਹਨਾਂ ਦਾ ਡੱਬਾ ਭਰਿਆ ਹੋਇਆ ਸੀ, ਉਹ ਸਭ ਡਸਟਬਿਨ ਵਿੱਚ ਸੁੱਟ ਦਿੱਤੀਆਂ ਤੇ ਹੁਣ ਇਹ ਆਪਣਾ ਪ੍ਰੋਪਰ ਘਰ ਦਾ ਕੰਮ ਕਰਦੇ ਹਨ। ਤੇ ਹੁਣ ਇਹਨਾਂ ਦਾ ਕੋਈ ਬੀਪੀ ਨਹੀਂ ਵੱਧਦਾ, ਕੋਈ ਦੰਦਲਾਂ ਨਹੀਂ ਪੈਂਦੀਆਂ ਤੇ ਨਾ ਹੀ ਇਹਨਾਂ ਨੂੰ ਸਾਹ ਦੀ ਪ੍ਰੋਬਲਮ ਹੈ ਤੇ ਨਾ ਹੀ ਸਾਹ ਵਾਲਾ ਪੰਪ ਹੀ ਯੂਜ਼ ਕਰਦੇ ਹਨ। ਹੁਣ ਇਹ ਸਿਸਟਰ 28 ਦਿਨ ਤੋਂ ਆਪਣੀਆਂ ਹਰ ਬਿਮਾਰੀਆਂ ਤੋਂ ਬਿਲਕੁਲ ਫ੍ਰੀ ਹੋ ਚੁੱਕੇ ਹਨ ਤੇ 1 ਤੇ 2 ਹਫ਼ਤੇ ਪਹਿਲਾਂ ਬਪਤਿਸਮਾ ਲੈ ਚੁੱਕੇ ਹਨ ਤੇ ਪੂਰੀ ਤਰ੍ਹਾਂ ਆਪਣਾ ਜੀਵਨ ਪ੍ਰਭੂ ਯੀਸ਼ੂ ਮਸੀਹ ਨੂੰ ਦੇ ਚੁੱਕੇ ਹਨ ਤੇ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ ਤੇ ਪਰਮੇਸ਼ਵਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ। ਹਾਲੇਲੂਇਆ! ਹਾਲੇਲੂਇਆ!